ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਅੱਜ ਗੱਲ ਕਰਾਂਗੇ ਅਫੀਮ ਦੀ ਖੇਤੀ ਕੀ ਪੰਜਾਬ ਦੇ ਵਿੱਚ ਸੰਭਵ ਹੈ, ਕਿਉਂਕਿ ਇਹ ਮਾਮਲਾ ਇਸ ਕਾਰਨ ਜ਼ਿਆਦਾ ਮਹੱਤਵਪੂਰਨ ਬਣ ਜਾਂਦਾ ਹੈ ਤੇ ਕਿਉਂਕਿ ਵਿਧਾਨ ਸਭਾ ਦੇ ਵਿੱਚ ਵੀ ਇਹ ਮਾਮਲਾ ਉੱਠਿਆ ਤੇ ਕੁਝ ਵਿਧਾਇਕਾਂ ਨੇ ਕਿਹਾ ਕਿ ਜੇਕਰ ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਹੋਣ ਲੱਗ ਜਾਵੇ ਤਾਂ ਪੰਜਾਬ ਜਿਹੜੇ ਸਿੰਥੈਟਿਕ ਨਸ਼ੇ ਨੇ ਉਹਨਾਂ ਤੋਂ ਬਚ ਸਕਦਾ ਤੇ ਜਿਹੜੀ ਪੰਜਾਬ ਦੀ ਜਿਹੜੀ ਨੌਜਵਾਨੀ ਹੈ ਉਹਨਾਂ ਤੇ ਮੌਤਾਂ ਦਾ ਕਹਿਰ ਬਰਕਰਾਰ ਹੈ ਤੇ ਉਹ ਮੌਤਾਂ ਦਾ ਕਹਿਰ ਵੀ ਘਟਾਇਆ ਜਾ ਸਕਦਾ ਹੈ। ਭਾਵੇਂ ਕਿ ਕੁਝ ਵਿਧਾਇਕਾਂ ਦਾ ਇਹ ਵੀ ਕਹਿਣਾ ਹੈ ਕਿ ਕੋਈ ਲਿਮਿਟੇਸ਼ਨ ਹੋਵੇ, ਖੇਤੀ ਕੋਈ ਸੀਮਿਤ ਮਾਤਰਾ ਵਿੱਚ ਹੋਵੇ। ਮੇਰੇ ਨਾਲ ਨੇ ਸੰਜੇ ਪਕੀਜਾ, ਜੋ ਇਸ ਮਾਮਲੇ ਨੂੰ ਲਗਾਤਾਰ ਕਈ ਸਾਲਾਂ ਤੋਂ ਚੱਕ ਰਹੇ ਨੇ। ਸਰਕਾਰੀ ਦਰਬਾਰੇ ਇਹਨਾਂ ਨੇ ਤਕਰੀਬਨ 100 ਤੋਂ ਵੱਧ ਚਿੱਠੀਆਂ ਘੱਲੀਆਂ ਨੇ ਤੇ ਹਰ ਮੰਤਰੀ ਨੂੰ ਇਹ ਮਿਲਦੇ ਰਹਿੰਦੇ ਨੇ। ਗੱਲ ਕਰਾਂਗੇ ਕਿ ਕੀ ਇਹਨਾਂ ਨੂੰ ਲੱਗਦਾ ਹੈ ਕਿ ਗੱਲ ਅੱਗੇ ਵਧੇਗੀ। ਪਕੀਜਾ ਸਾਹਿਬ, ਹੁਣ ਜਦੋਂ ਵਿਧਾਨ ਸਭਾ 'ਚ ਵੀ ਮਾਮਲਾ ਉੱਠ ਗਿਆ ਹੈ, ਲੱਗਦਾ ਕਿ ਕੋਈ ਇਹ ਮਾਮਲਾ ਗੱਲ ਤੁਹਾਡੀ ਅੱਗੇ ਵਧੇਗੀ?
ਬਿਲਕੁਲ ਸਰ, ਖੋਖਰ ਸਾਹਿਬ, ਪਹਿਲਾਂ ਤਾਂ ਸਾਰਿਆਂ ਨੂੰ ਫਤਿਹ ਜੀ।
ਠੀਕ ਆ।
ਬਹੁਤ ਦਿਨ ਬਾਅਦ ਆਪ ਜੀ ਦੇ ਦਰਸ਼ਨ ਹੋ ਰਹੇ ਆ। ਇਹ ਸਰ ਪਹਿਲੇ ਦਿਨ ਤੋਂ ਮੇਰੀ ਡਿਮਾਂਡ ਹੀ ਇਹ ਸੀਗੀ ਵੀ ਵਿਧਾਨ ਸਭਾ ਦੇ ਵਿੱਚ ਹੁਣ ਥੋੜਾ ਜਿਹਾ ਪਠਾਨ ਮਾਜਰਾ ਸਾਹਿਬ, ਉਹ ਜਿਵੇਂ ਨਾ ਇੱਕ ਟਾਕ ਨਹੀਂ ਹੋਈ ਵੀ ਸਹੀ ਫਾਈਲ, ਜਿਨ੍ਹਾਂ ਕੋਲੇ ਮੇਰੀਆਂ ਫਾਈਲਾਂ ਗਈਆਂ ਵੀਆਂ ਉਹਨਾਂ ਨੂੰ ਪਤਾ ਕੱਲ ਉਹਨਾਂ ਦਾ ਕੁਐਸਚਨ ਕੀ ਹੋਣਾ ਚਾਹੀਦਾ ਸੀ ਉੱਥੇ। ਸਪੀਕਰ ਸਾਹਿਬ ਚੇਅਰ, ਮੈਂ ਵਿਧਾਨ ਸਭਾ ਦੇ ਸਪੀਕਰ ਸਾਹਿਬ ਦੀ ਚੇਅਰ ਨੂੰ ਐਡਰੈਸ ਕਰਕੇ ਇੱਕ ਬੇਨਤੀ ਕਰਦਾ ਵੀ ਪੰਜਾਬ ਸੂਬੇ ਦੇ ਵਿੱਚ ਖਸਖਸ ਦੀ ਖੇਤੀ ਕਰਵਾਉਣ ਦੇ ਲਈ ਵਿਧਾਨ ਸਭਾ ਦੇ ਵਿੱਚ ਚਰਚਾ ਕਰਨੀ ਚਾਹੁੰਦਾ ਵਾਂ ਵੀ ਇਸ ਮੁੱਦੇ ਤੇ ਖੁੱਲ੍ਹ ਕੇ ਚਰਚਾ ਹੋਵੇ, ਵਾਈਟ ਪੇਪਰ ਲਿਆ ਕੇ ਸਰਕਾਰ ਤੋਂ ਜਵਾਬ ਮੰਗਿਆ ਜਾਵੇ ਵੀ ਸਰਕਾਰ ਦਾ ਕੀ ਕਹਿਣਾ, ਜਨਤਾ ਦੀ ਰਾਏ ਲੈ ਕੇ WhatsApp ਰਾਹੀਂ। ਬਟ ਉਹਨਾਂ ਨੇ ਸਿੱਧਾ ਕਿਹਾ ਸਰਕਾਰ ਕਰਾਊਗੀ ਤਾਂ ਕਦੋਂ ਤੱਕ? ਉਹ ਕਹਿੰਦੇ ਸਰਕਾਰ ਦਾ ਕੋਈ ਇਰਾਦਾ ਨਹੀਂ। ਖੁੱਡੀਆਂ ਸਾਹਿਬ ਕਹਿੰਦੇ ਥੋੜਾ ਜਿਹਾ ਮੈਂਟਲੀ ਪ੍ਰਪੇਅਰ ਹੋ ਕੇ ਇਹ ਕੁਐਸਚਨ ਨੂੰ ਪੁੱਟ ਕਰਨਾ ਸੀ ਵੀ ਮੈਂ ਵਿਧਾਨ ਸਭਾ ਦੇ ਵਿੱਚ ਤੇ ਖੁੱਲੀ ਚਰਚਾ ਚਾਹੁੰਦਾ।
ਓਕੇ, ਜਾਣੀ ਮਤਾ ਰੱਖਣਾ ਚਾਹੀਦਾ ਸੀ ਇਸ ਮੁੱਦੇ ਤੇ, ਜਾਂ ਫਿਰ ਜਾਂ ਜ਼ੀਰੋ ਆਵਰ ਕਾਲ 'ਚ ਗੱਲ ਕਰਦੇ ਜਿੱਥੇ ਕਿਸੇ ਵੀ ਮੁੱਦੇ ਜਾ ਸਕਦੀ।
ਬਿਲਕੁਲ। ਤੇ ਇਹਦੇ ਲਈ ਬਕਾਇਦਾ ਉਹ ਕਹਿੰਦੇ ਵੀ ਮੈਨੂੰ ਟਾਈਮ ਦਿੱਤਾ ਜਾਵੇ, ਸਾਰੇ ਵਿਧਾਇਕਾਂ ਨੂੰ ਟਾਈਮ ਦਿੱਤਾ ਜਾਵੇ, ਉਹ ਆਪਣਾ ਆਪਣਾ ਮਤ ਜੋ ਸਹੀ ਸਮਝਦੇ, ਨਾਲੇ ਤਾਂ ਵਿਧਾਇਕਾਂ ਦਾ ਚਿਹਰਾ ਸਾਹਮਣੇ ਆ ਜਾਂਦਾ ਵੀ ਪੰਜਾਬ ਹਿਤੈਸ਼ੀ ਕਿੰਨੇ ਕੁ, ਵੀ ਜਿਹੜਾ ਜਿਹੜਾ ਵਿਧਾਇਕ ਚਾਹੇ ਇੱਕ ਇੱਕ ਦੋ ਦੋ ਮਿੰਟ ਉਹ ਆਪਣੀ ਹਰ ਵਿਧਾਇਕ ਉਸ ਚਰਚਾ ਦੇ ਵਿੱਚ ਆਪਣਾ ਯੋਗਦਾਨ ਦਿੰਦਾ।
ਬਿਲਕੁਲ ਤੁਹਾਡੀ ਗੱਲ ਠੀਕ ਹੈ, ਪਰ ਪੰਜਾਬ ਦਾ ਖਹਿੜਾ ਮਸਾਂ ਛੁੱਟਿਆ ਭੁੱਕੀ ਤੋਂ, ਅਫੀਮ ਤੋਂ। ਹਰ ਘਰ 'ਚ ਕਮਲੀ ਹੁੰਦਾ ਸੀ, ਵਿੱਚ ਬੜੀਆਂ ਉਹਨਾਂ ਦੀਆਂ ਗੱਲਾਂ ਹੁੰਦੀਆਂ ਸੀ, ਨਸ਼ੇੜੀ ਆਪਣੇ ਘਰ ਨੂੰ ਵੀ ਬਰਬਾਦ ਕਰਦੇ ਸੀ। ਤੁਸੀਂ ਕਿਉਂ ਲੱਗੇ ਹੋ ਫਿਰ ਦੁਬਾਰੇ ਕਿ ਅਫੀਮ ਦੀ ਖੇਤੀ ਹੋਵੇ? ਫਿਰ ਤੁਸੀਂ ਪੰਜਾਬ ਨੂੰ ਨਸ਼ੇੜੀਆਂ ਦਾ ਅੱਡਾ ਬਣਾਉਣਾ ਚਾਹੁੰਦੇ ਹੋ?
ਸਾਹਿਬ, ਪਹਿਲਾਂ ਤਾਂ ਇਹਨੂੰ ਨਸ਼ੇ ਨਾਲ ਜੋੜਨਾ ਹੀ ਗਲਤ ਆ।
ਓਕੇ।
ਤੁਸੀਂ ਇਹਨੂੰ ਨਸ਼ਾ ਕਹਿ ਹੀ ਨਹੀਂ ਸਕਦੇ, ਕੋਈ ਆਯੁਰਵੈਦਿਕ ਸ਼ਾਸਤਰ ਲੈ ਲਓ। ਫਿਰ ਸੈਕੰਡ ਆ ਜੀ।
ਡੇਟਡ 27/7/2007 ਨੂੰ ਪ੍ਰਧਾਨ ਮੰਤਰੀ ਦਫ਼ਤਰ 'ਚ ਦਿੱਤੀ ਹੋਈ ਦਰਖਾਸਤ ਆ। ਇਹਦੇ ਵਿੱਚ ਉਹਨਾਂ ਨੇ ਪੰਜਾਬ ਚੀਫ ਸੈਕਟਰੀ ਨੂੰ ਭੇਜੀ ਜੀ। ਆਹ ਦੇਖੋ, ਪੰਜਾਬ ਸਰਕਾਰ, ਆਮ ਰਾਜ ਪ੍ਰਬੰਧਕ ਵਿਭਾਗ, ਆਮ ਤਾਲਮੇਲ ਸ਼ਾਖਾ, ਪ੍ਰਧਾਨ ਮੰਤਰੀ ਦਫ਼ਤਰ, ਨਵੀਂ ਦਿੱਲੀ ਤੋਂ ਪ੍ਰਾਪਤ ਹੋਈਆਂ ਪ੍ਰਤੀ ਬੇਨਤੀਆਂ ਦਾ ਨਿਪਟਾਰਾ ਕਰਨ ਬਾਰੇ। ਸਰ, ਇਹ 6/4/2010 ਦੀ ਲੈਟਰ ਹੈ ਜੀ ਮੇਰੇ ਕੋਲੇ। ਇਹ ਡਿਮਾਂਡ ਸੀ ਕਿ ਖਸਖਸ ਸਫੇਦ ਜਿਹੜੀ ਅਸੀਂ ਆਮ ਕਰਿਆਨੇ ਦੀ ਦੁਕਾਨ ਤੋਂ 1800 ਰੁਪਏ ਕਿਲੋ ਲੈਂਦੇ ਆ, 1,80,000 ਰੁਪਏ ਪ੍ਰਤੀ ਕੁਇੰਟਲ, ਉਹ ਦੁਕਾਨਾਂ ਤੇ ਆਮ ਵਿਕ ਸਕਦੀ ਆ, ਸਾਡੇ ਪੰਜਾਬ ਦੇ ਵਿੱਚ ਉਸ ਦੀ ਕਾਸ਼ਤ ਕਿਉਂ ਨਹੀਂ ਹੋ ਸਕਦੀ? ਪਤਾ ਲੱਗਿਆ ਇਹਦੇ ਉੱਪਰੀ ਛਿਲਕੇ ਨੂੰ ਭੁੱਕੀ ਤੇ ਅਫੀਮ, ਅਰਕ ਨੂੰ ਅਫੀਮ ਕਹਿੰਦੇ ਆ। ਉਹ ਗਵਰਨਮੈਂਟ ਲੈਂਦੀ ਆ ਮੈਡੀਕਲ ਦਵਾਵਾਂ ਦੇ ਲਈ, ਆਯੁਰਵੈਦਿਕ ਹਰਬਲ ਦਵਾਈ ਆ, ਇਹਨੂੰ ਸਾਰੀ ਦੁਨੀਆ ਜਾਣਦੀ ਆ। ਔਰ ਇਹਦੇ ਲਈ ਕੀ ਸੀ ਵੀ ਸਾਨੂੰ ਸਭ ਤੋਂ ਪਹਿਲਾਂ ਪੰਜਾਬੀਆਂ ਨੂੰ ਇੱਕ ਫਸਲ ਅਦਰ 14 ਸਟੇਟ ਬੀਜੂਗੀ, ਰੈਵਨਿਊ ਕਮਾਊਗੀ, ਕੱਲੇ ਪੰਜਾਬੀਆਂ ਕੋਲੇ ਉਹਦਾ ਛਿਲਕਾ ਪਕੜਿਆ ਜਾਵੇ, ਉਹਨੂੰ ਜੇਲ੍ਹ ਕਿਉਂ? ਜੇ ਦੁਨੀਆ 'ਚ ਕੋਈ ਮਨੁੱਖੀ ਅਧਿਕਾਰ ਨਾਮ ਦੀ ਚੀਜ਼ ਹੈਗੀ ਆ। ਇਹ ਪਟੀਸ਼ਨ ਐਂ ਤੁਰੀ ਸੀ ਸਫੇਦ ਖਸਖਸ ਨੂੰ ਲੈ ਕੇ। ਕਰਿਆਨੇ ਦੀ ਦੁਕਾਨ ਤੇ ਤੁਸੀਂ ਵੇਚੀ ਜਾ ਰਹੇ ਹੋ, ਕੱਲੇ ਕੱਲੇ ਪੰਸਾਰੀ ਦੀ ਦੁਕਾਨ ਤੇ, ਮੌਲਾਂ 'ਚ, ਸ਼ੋਅ ਕਿਤੇ ਵੀ ਲੈ ਲਓ ਤੁਸੀਂ। ਹੁਣ ਤਾਂ ਕਾਲੀ ਖਸਖਸ ਵੀ ਆਮ ਆਨਲਾਈਨ ਮਿਲਦੀ ਹੈ ਜੀ।
ਖਸਖਸ ਦਾ ਨਹੀਂ ਨਾ ਮਸਲਾ ਤਾਂ, ਜਦੋਂ ਫਿਰ ਅਫੀਮ ਭੁੱਕੀ ਲੋਕ ਖਾਂਦੇ ਆ, ਉਹਦੇ ਆਦੀ
ਤੁਸੀਂ ਜਿੱਥੇ ਹੁਣ ਉਹ 50,000 ਪਟਾ ਨਵਾਂ ਦੇ ਰਹੇ ਆ, ਜਿੱਥੇ ਰਾਜਸਥਾਨ ਦੇ ਵਿੱਚ ਕੋਈ ਇੱਕ ਬੰਦਾ ਕੱਢ ਕੇ ਲਿਆਓ ਜਿਹੜਾ ਅਫੀਮ ਭੁੱਕੀ ਨਾਲ ਮਰਿਆ ਹੋਵੇ। ਤੁਸੀਂ ਆਰਗੂਮੈਂਟ ਦੀ ਗੱਲ ਹੈ ਜੀ, ਗੱਲ ਇਹ ਆ, ਜੇ ਉਹ ਇੰਨੇ ਮਾੜੇ ਆ, ਪੂਰੇ ਦੇਸ਼ 'ਚ ਬੰਦ ਕਰ ਦਿਓ। ਜਿਹੜੇ ਕਾਨੂੰਨ ਦੀ ਜਿਹੜੀ ਫਸਲ ਹੀ ਨਾ ਪੰਜਾਬ, ਉਹਦੇ ਲਈ ਪੰਜਾਬ ਦੋਸ਼ੀ ਨਾ ਹੋਊ, ਪੰਜਾਬ ਦੇ ਲੋਕ ਜੇਲ੍ਹਾਂ 'ਚ ਨਾ ਜਾਣਗੇ। ਜੇ ਤੁਸੀਂ ਉਹਨੂੰ ਮਾੜੀ ਗਿਣਦੇ ਹੋ, ਫਿਰ ਉਹ ਪੂਰੇ ਦੇਸ਼ ਲਈ ਮਾੜੀ ਆ, ਇਕੱਲੇ ਪੰਜਾਬ ਲਈ ਤਾਂ ਮਾੜੀ ਨਹੀਂ ਜਾਂ ਹਰਿਆਣੇ ਲਈ ਤਾਂ ਮਾੜੀ ਨਹੀਂ।
ਤੋਂ ਰਾਜਸਥਾਨ ਤੋਂ ਲੋਕ ਲੈ ਕੇ ਆਉਂਦੇ ਆ ਚੋਰੀ ਛੁਪੇ, ਤੇ ਚੋਰੀ ਕਿਉਂ ਕਰਨੀ ਪਵੇ ਪੰਜਾਬੀ ਨੂੰ? ਤੁਹਾਡਾ ਕਹਿਣ ਦਾ ਇਹ ਮਤਲਬ ਹੈ?
ਤੁਸੀਂ ਦੇਖੋ FIR ਦੇ ਵਿੱਚ ਕਿੱਡਾ ਬੜਾ ਬੇਵਕੂਫ ਬਣਾਉਂਦੇ ਆ। ਹੁਣ ਕੋਈ ਪੁਲਿਸ ਦੀ FIR ਹੁੰਦੀ ਆ, ਇਹ ਜੀ 30 ਕੁਇੰਟਲ ਭੁੱਕੀ ਨਾਲ ਪਕੜਿਆ ਗਿਆ, ਇਹ ਬੈਂਗਲੌਰ ਤੋਂ ਲੈ ਕੇ ਆਇਆ ਸੀ। ਕੀ ਉਹ FIR judicial ਜੱਜ ਸਾਹਿਬ ਪੜ੍ਹਦੇ ਨਹੀਂ? ਬੈਂਗਲੌਰ ਇੰਡੀਆ ਤੋਂ ਬਾਹਰ ਆ, ਜਾਂ ਮੱਧ ਪ੍ਰਦੇਸ਼ ਤੋਂ ਲੈ ਕੇ ਆਇਆ ਸੀ, ਜਾਂ ਰਾਜਸਥਾਨ ਤੋਂ ਲੈ ਕੇ ਆਇਆ ਸੀ, ਜਾਂ J&K ਤੋਂ ਲੈ ਕੇ ਆਇਆ ਸੀ, ਜਾਂ UP ਤੋਂ ਲੈ ਕੇ ਆਇਆ ਸੀ, ਜਾਂ ਉੱਤਰਾਖੰਡ ਤੋਂ ਲੈ ਕੇ ਆਇਆ ਸੀ। ਕੀ ਆ ਉਹ ਅਦਾਲਤਾਂ ਨੇ ਚੱਲਣਾ according to law, not against to law. ਉਹ ਕਾਨੂੰਨ ਤੁਸੀਂ ਵਿਧਾਨ ਸਭਾ ਦੇ ਵਿੱਚ ਹੀ ਬਦਲਿਆ ਜਾ ਸਕਦਾ। ਕੈਰੋਂ ਹਰਾਣੇ।
ਇਹ ਜਾਣੀ ਪੰਜਾਬ ਦਾ ਅਧਿਕਾਰ ਖੇਤਰ ਆ, ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਦੀ ਸਰਕਾਰ ਪ੍ਰਵਾਨਗੀ ਦੇ ਸਕਦੀ ਹੈ।
ਸੰਵਿਧਾਨ ਦੇ ਮੁਤਾਬਿਕ ਸਬਜੈਕਟ ਹੀ ਖੇਤੀ ਆ,
ਓਕੇ।
ਜਿਹੜਾ ਸਟੇਟ ਦਾ ਵਾ, ਸੂਬੇ ਦਾ ਵਾ, ਅਧਿਕਾਰ ਆ ਜੀ। ਸੈਂਟਰ ਗਵਰਨਮੈਂਟ ਦੀ ਰਿਟਨ ਚ ਲੈਟਰ ਹੈ ਮੇਰੇ ਕੋਲੇ।
ਪਰ ਪਹਿਲਾਂ ਤੁਸੀਂ ਵੱਡੀਆਂ ਵੱਡੀਆਂ ਫਾਈਲਾਂ ਚੱਕੀ ਫਿਰਦੇ ਸੀ, ਕਾਂਗਰਸ ਵੇਲੇ ਵੀ ਹੌਸਲੇ ਚ ਆ ਗਏ ਸੀ।
ਆ ਵੱਡੀਆਂ ਵੱਡੀਆਂ ਫਾਈਲਾਂ ਸਾਰੀਆਂ ਆ ਪਈਆਂ ਸਾਹਿਬ, ਆ ਲਓ ਜੀ।
ਫਿਰ ਉਦੋਂ
ਸਾਹਿਬ ਸਾਰੀਆਂ ਫਾਈਲਾਂ ਪਈਆਂ ਜੀ। ਆ ਇਹਨਾਂ ਦੇ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਦੇ ਰਿਕਮੈਂਡ ਕੀਤਾ ਹੋਇਆ ਜੀ।
ਜਦੋਂ ਸਰਕਾਰ ਬਣੀ ਤੁਸੀਂ ਭੰਗੜੇ ਪਾਉਂਦੇ ਸੀ ਕਿ ਇਹ ਆਮ ਬੰਦੇ ਨੇ, ਆਮ ਬੰਦੇ ਦੀ ਗੱਲ ਸੁਣਨਗੇ। ਫਿਰ
ਭਗਵੰਤ ਮਾਨ ਮੰਗ ਪੱਤਰ ਦਿੰਦਾ ਰਿਹਾ ਡੀਸੀ ਸੰਗਰੂਰ ਨੂੰ ਵੀ ਪਾਣੀ ਦੇ ਬਚਾਓ ਦੇ ਲਈ ਝੋਨੇ ਦੀ ਫਸਲ ਦਾ ਬਦਲ ਖਸਖਸ ਆ ਜੀ। ਸਾਨੂੰ ਮੌਕਾ ਮਿਲਿਆ ਤਾਂ ਅਸੀਂ ਸੋਚਾਂਗੇ। ਅਸੀਂ ਤਾਂ ਮੈਂ ਕਹਿੰਦਾ 8:05 ਤੇ ਖੋਖਰ ਸਾਹਿਬ ਵੋਟ ਪਾ ਕੇ ਮਤਲਬ ਪੰਜਾਬ 'ਚ ਕੋਈ ਐਸਾ ਖਸਖਸ ਦਾ ਪ੍ਰੇਮੀ ਨਹੀਂ ਸੀ ਜਿਹੜਾ ਇਸ ਗੱਲ ਦੀ ਖੁਸ਼ੀ ਨਹੀਂ ਮਨਾ ਰਿਹਾ ਸੀ। ਔਰ ਤੁਸੀਂ ਆਹ ਦੇਖੋ, ਇਹ ਮੈਡਮ ਸਰਬਜੀਤ ਕੌਰ ਮਾਣੂਕੇ ਜੀ, ਇਹ ਆ ਲਓ, ਇਹ ਦੁਬਾਰਾ ਚੁਣਾਵ ਹੋਣ ਤੋਂ ਪਹਿਲਾਂ ਇਹ 2019 ਦੀਆਂ ਤਸਵੀਰਾਂ ਹੈ ਜੀ, ਅਖਬਾਰਾਂ ਦੇ ਵਿੱਚ ਵੀ ਆ। ਤੇ ਉਹ ਕਹਿੰਦੇ ਗ੍ਰੀਨ ਪੈਨ, ਗ੍ਰੀਨ ਪੈਨ, ਉਹਨਾਂ ਨੂੰ ਆਪਾਂ ਸਟਰੋਂਗਲੀ ਰਿਕਮੈਂਡ ਜੀ। ਸਰਬਜੀਤ ਕੌਰ ਮਾਣੂਕੇ, ਸੰਗੋਵਾਲ ਸਾਹਿਬ ਸਭ ਤੋਂ ਪਹਿਲਾਂ ਰਿਕਮੈਂਡ ਕੀਤੀ ਸੀਗੀ ਜੀ। ਇਹ ਆ ਲਓ ਜੀ, ਪੁਰਜ਼ੋਰ ਸਿਫਾਰਿਸ਼ ਕੀਤੀ ਜਾਂਦੀ ਹੈ ਕੁਲਦੀਪ ਸਿੰਘ ਧਾਲੀਵਾਲ ਖੇਤੀਬਾੜੀ ਮੰਤਰੀ ਜੀ। ਆ ਉਹਨਾਂ ਦੇ ਦਫ਼ਤਰ ਦਾ ਡਾਇਰੀ ਨੰਬਰ, ਇਹ ਸੀਐਮ ਦੇ ਆਫਿਸ 'ਚ ਦਿੱਤੀ ਵੀ ਹੈ ਜੀ।
ਦੁਬਾਰੇ ਧਾਲੀਵਾਲ ਸਾਹਿਬ ਨੂੰ ਮਿਲੇ ਨਹੀਂ ਤੁਸੀਂ?
ਮਿਲਦੇ ਕੀ, ਉਹ ਯੂਨੀਵਰਸਿਟੀ ਲੁਧਿਆਣੇ ਬਿਆਨ ਦੇ ਬੈਠੇ ਕਿਤੇ ਗਲਤੀ ਨਾਲ ਵੀ ਅਸੀਂ ਇਹਦੀ ਖੇਤੀ ਬਾਰੇ ਸੋਚਾਂਗੇ। ਜਦੋਂ ਲਿਸਟ ਦੇਖੀ, ਇੱਕ ਵਾਰੀ ਮੇਰੀ ਚੀਫ ਸੈਕਟਰੀ ਸਾਹਿਬ ਤੇ ਗੱਲ ਹੋਈ ਜੀ, ਉਹ ਕਹਿੰਦੇ ਸੰਜੇ ਕੁਮਾਰ ਤੁਸੀਂ ਖੇਤੀ ਨੂੰ ਕਹਿੰਦੇ ਹੋ, ਲਿਆਓ ਕਿੰਨੀਆਂ ਕਿਸਾਨ ਜਥੇਬੰਦੀਆਂ ਜਾਂ ਲਿਖਿਆ ਵਿਆ। ਉਹ ਡੇਲੀ ਸੀਐਮ ਨੂੰ ਮਿਲਦੀਆਂ, ਉਹਨਾਂ ਦੀ ਲਿਸਟ 'ਚ ਤਾਂ ਕਦੇ ਹੁੰਦਾ ਹੀ ਨਹੀਂ। ਮੈਂ ਕਿਹਾ ਜੀ ਫਿਰ ਕਿਸਾਨ ਯੂਨੀਅਨਾਂ ਦੀ ਲੋੜ ਨਹੀਂ ਰਹਿਣੀ। ਜੇ ਖਸਖਸ ਦੀ ਖੇਤੀ ਮਿਲ ਗਈ ਖੋਖਰ ਸਾਹਿਬ, 1,80,000 ਰੁਪਏ ਪ੍ਰਤੀ ਕੁਇੰਟਲ ਕੱਲੀ ਖਸਖਸ ਆ ਹੋਲਸੇਲ ਜਿਹੜੀ ਵਿਕਦੀ ਆ।
ਤੇ ਇੱਕ ਏਕੜ ਚੋਂ
ਦੇਖੋ ਉੱਪਰੀ ਛਿਲਕਾ, ਫਿਰ ਉਹਦੇ ਫੁੱਲਾਂ ਤੋਂ ਮਧੂਮੱਖੀ ਨੇ ਸ਼ਹਿਦ ਲੈ ਕੇ ਜਾਣਾ, ਉਹਦਾ ਸ਼ਹਿਦ ਜਿਹੜਾ ਵਾ 2000 ਰੁਪਏ ਕਿਲੋ ਮਰਦਾਨਾ ਤਾਕਤ ਲਈ।
ਇੱਕ ਏਕੜ ਚੋਂ ਕਿੰਨੀ ਨਿਕਲ ਸਕਦੀ ਆ ਉਹ ਖਸਖਸ?
ਉਹ YouTube ਤੇ ਪਿਆ ਵਾ, ਮੈਨੂੰ ਤਾਂ ਕਾਨੂੰਨ ਦੀ ਸੋਧ ਹੋਵੇ ਪਹਿਲਾਂ ਵੀ ਵਿਧਾਨ ਸਭਾ ਦੇ ਵਿੱਚ ਪਹਿਲਾਂ ਤਾਂ ਸਭ ਤੋਂ ਪਹਿਲਾਂ ਕਹਿੰਦੇ ਆ ਵੀ ਇਹਨੂੰ NDPC act ਚੋਂ ਅਸੀਂ ਬਾਹਰ ਕੱਢਦੇ ਆ। ਭੁੱਕੀ ਫੀਮ ਵਾਲਾ ਕੈਦੀ ਜੇਲ੍ਹਾਂ ਚੋਂ ਰਿਹਾ, ਗਵਰਨਮੈਂਟ ਦਾ ਰੈਵਨਿਊ ਬਚਣਾ, ਅੱਧੀਆਂ ਤੋਂ ਵੱਧ ਜੇਲ੍ਹਾਂ ਖਾਲੀ, ਪੁਲਿਸ ਦੀ ਘੱਟ ਨਫਰੀ ਦੀ ਸਮੱਸਿਆ ਦਾ ਹੱਲ, ਜੋ ਕਿ ਪਠਾਨ ਮਾਜਰਾ ਸਾਹਿਬ ਨੇ ਕੱਲ ਦੱਸਿਆ ਨਹੀਂ ਉੱਥੇ। ਪੁਲਿਸ ਦੀ ਘੱਟ ਨਫਰੀ ਦੀ ਸਮੱਸਿਆ ਦਾ ਹੱਲ, ਜੇ ਠੇਕੇ ਖੋਲਦੇ ਆ ਅਦਰ ਸਟੇਟ ਦੀ ਵੇਸਟੇਜ ਲਿਆ ਕੇ 10,000 ਮੁਲਾਜ਼ਮ ਸਿੱਧਾ ਸਰਕਾਰੀ ਠੇਕਿਆਂ ਤੇ।
ਪਠਾਨ ਮਾਜਰਾ ਸਾਹਿਬ ਨੂੰ ਤੁਸੀਂ ਫੋਨ ਨਹੀਂ ਲਾਇਆ ਦੁਬਾਰੇ ਫਿਰ ਵੀ ਤੁਸੀਂ ਅੱਧੀ ਅਧੂਰੀ ਗੱਲ ਕਿਉਂ ਕੀਤੀ?
ਮੈਂ ਜ਼ਿੰਦਗੀ 'ਚ ਕਦੇ ਫੋਨ ਲਾਇਆ ਹੀ ਨਹੀਂ ਜੀ ਕਿਸੇ ਨੂੰ। ਇਹਨਾਂ ਨੇ ਬੜਾ ਪਰੇਸ਼ਾਨ ਕੀਤਾ ਖੋਖਰ ਸਾਹਿਬ। ਤੁਸੀਂ ਮੈਨੂੰ ਪਿਛਲੀ ਮੀਟਿੰਗ 'ਚ ਕਿਹਾ ਸੀ ਨਾ ਉੱਥੇ ਵੀ ਸੰਜੇ ਕੁਮਾਰ ਜੇ ਖੇਤੀ ਹੋ ਗਈ ਖਾਣਾ ਸਾਰਾ ਨੇ, ਪੈਸੇ ਤੂੰ ਆਪਦੇ ਬੱਚੇ ਤੂੰ ਪੜ੍ਹਾਉਣੇ ਆ, ਤੂੰ ਪੈਸੇ ਖਰਾਬ ਕਰਦਾ, ਸਮੇਂ ਖਰਾਬ ਕਰਦਾ। ਤੁਸੀਂ ਮੈਨੂੰ ਪੁੱਛਿਆ ਨਾ ਚੰਡੀਗੜ੍ਹ ਕਿਉਂ ਨਹੀਂ ਆਉਂਦੇ, ਮੈਂ ਤਾਂ ਨਹੀਂ ਆਉਂਦਾ, ਤੁਸੀਂ ਮੈਨੂੰ ਕਿਹਾ ਸੀ ਖੋਖਰ ਸਾਹਿਬ।
ਓਕੇ।
ਤੇ ਸਮਾਂ, ਕਿਉਂਕਿ ਸਮਾਂ ਔਰ ਸ਼ਬਦ ਹਮੇਸ਼ਾ ਸੋਚ ਕੇ ਖਰਚ ਕਰਨੇ ਚਾਹੀਦੇ ਆ ਖੋਖਰ ਸਾਹਿਬ, ਕਿਸੇ ਸ਼ੋਪ ਤੋਂ ਤਾਂ ਮਿਲਣੇ ਨਹੀਂ।
ਤੇ
10,000 ਰੁਪਏ ਦੇ ਕੇ ਇੱਕ ਘੰਟਾ ਲਿਆਉਂ।
ਜਦੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਮਿਲੇ ਸੀ ਤੁਸੀਂ ਪੰਜਾਬ ਭਵਨ 'ਚ ਸੰਗਤ ਉਹਨਾਂ ਨੇ ਕੀ ਜਵਾਬ ਦਿੱਤਾ ਸੀ ਤੁਹਾਨੂੰ?
ਜੀ। ਉਹਨਾਂ ਨੇ ਮੇਰੀ ਫਾਈਲ ਖੁਦ ਥਰਡ ਸਟੈਪ ਤੋਂ, ਤੁਹਾਨੂੰ ਮੈਂ ਫੋਟੋ ਭੇਜੂੰਗਾ, ਥਰਡ ਸਟੈਪ ਤੋਂ ਖੁਦ ਪਕੜੀ ਆ। ਉਹ ਮੈਂ ਕਿਹਾ, ਕਹਿੰਦੇ ਜੀ ਤੁਸੀਂ ਬੈਠੋ, ਤੁਹਾਨੂੰ ਚੀਫ ਸੈਕਟਰੀ ਸਾਹਿਬ। ਮੈਂ ਕਿਹਾ ਸਰ ਖਸਖਸ ਵਾਲੀ ਫਾਈਲ ਆ, 20 ਸਾਲ ਦਾ ਰਿਕਾਰਡ ਆ, ਮੈਂ ਦੁਬਾਰਾ ਕਿੱਥੇ? ਤੇ ਐਂ ਫੜੀ ਆ ਜੀ, ਚੀਫ ਸੈਕਟਰੀ ਨੂੰ ਪਕੜਾਈ ਆ, ਫਿਰ ਉਹ ਰეკਮੈਂਡ ਹੋਈ ਆ। ਸਾਨੂੰ ਇਹ ਖਬਰ ਤੋਂ ਪਤਾ ਲੱਗਿਆ। ਆ ਲਓ ਜੀ, ਮੁੱਖ ਮੰਤਰੀ ਨੇ ਲਾਈ ਪੜਤਾਲਾਂ ਦੀ ਝੜੀ।
ਓਕੇ।
ਤੇ 61 ਖਬਰਾਂ ਇਕੱਠੀਆਂ ਲੱਗੀਆਂ ਸੀ ਪੰਜਾਬ ਦੀਆਂ ਅੱਡ ਅੱਡ, ਸਾਡੇ ਵਾਲੀ ਇਕੱਲੀ ਆ ਡੱਬੀ ਬਣਾ ਕੇ ਰੈੱਡ ਵਰਲਡ 'ਚ ਲੱਗੀ ਸੀ ਜੀ। ਤੇ ਕੱਲ ਦੇਖੋ ਸੰਧਵਾਂ ਸਾਹਿਬ ਕਿਵੇਂ ਖੁਸ਼ ਸੀ, ਸਾਰਾ ਸਦਨ ਕਿਵੇਂ ਖੁਸ਼ ਸੀ। ਇਹ ਖੁਸ਼ ਦੀ ਤੁਹਾਨੂੰ ਮੈਂ ਗੱਲ ਦੱਸਦਾ ਜੀ, 1997 ਚ ਹਰਚਰਨ ਬਰਾੜ ਦੀ ਸਰਕਾਰ ਤੋਂ ਬਾਅਦ ਭੱਠਲ ਮੈਡਮ ਆਏ ਕੁਝ ਸਮੇਂ ਲਈ।
ਬਿਲਕੁਲ।
ਚਲੋ ਸਭ ਦਾ ਵੱਡੇ ਬੰਦਿਆਂ ਦੀ ਗੇਮਾਂ ਹੁੰਦੀਆਂ। ਇੱਥੇ ਸਾਡੇ MLA ਬਣੇ 1998 ਸਰਦਾਰ ਭਾਗ ਸਿੰਘ ਮੱਲਾ।
ਓਕੇ।
ਮੈਂ ਉਹਨਾਂ ਨੂੰ ਕਿਹਾ, ਮੈਂ ਨਾ ਜਦੋਂ ਇਲੈਕਸ਼ਨ ਜਿੱਤ ਗਏ, ਸਾਡੀ ਫੈਮਿਲੀ ਸਾਰੀ ਕਾਂਗਰਸੀ ਸੀ, ਪਰ ਮੈਂ ਵਿਚਾਰਾਂ ਕਰਕੇ ਵੀ ਸੁਖਬੀਰ ਦੇ ਨਾਲ ਮੈਂ ਸਹਿਮਤ ਸੀ ਤੇ ਮੈਂ ਮੱਲਾ ਸਾਹਿਬ ਨਾਲ ਅਸੀਂ ਸਪੋਰਟ ਕੀਤੀ ਜੀ। ਜਦੋਂ ਵਿਧਾਨ ਸਭਾ ਚੋਂ ਰਾਜਪਾਲ ਤੋਂ ਸਹੁੰ ਚੱਕ ਕੇ ਆਉਂਦੇ ਆ, ਤੀਸਰੇ ਦਿਨ ਮੈਂ ਉਹਨਾਂ ਦੇ ਘਰੇ ਜਾਂਦਾ, ਮੇਰੇ ਮੋਢੇ ਤੇ ਹੱਥ ਰੱਖ ਕੇ ਮੈਨੂੰ ਲੋਬੀ 'ਚ ਲੈ ਜਾਂਦੇ ਆ, ਕਹਿੰਦੇ ਆ, ਹਾਂ ਸੰਜੇ ਬੇਟਾ ਕੰਮ ਬੋਲ ਤੇਰਾ ਜੋ ਵੀ ਕੋਈ ਕੰਮ ਆ।
ਅੱਛਾ।
ਸਾਹਿਬ ਇਮਾਨਦਾਰੀ ਦਾ ਮੁੱਲ ਹੁੰਦਾ ਵਾ, ਸ਼ਰਾਫਤ ਦਾ ਕਿਤੇ ਦਾ ਮੁੱਲ ਹੈਗਾ ਹੀ ਆ ਜੀ।
ਓਕੇ।
ਮੈਂ ਕਿਹਾ ਸਰ ਜਦੋਂ ਤੁਹਾਨੂੰ ਮੌਕਾ ਮਿਲਿਆ ਆਪਾਂ ਪੰਜਾਬ 'ਚ ਖਸਖਸ ਦੀ ਬਿਜਾਈ ਦੀ ਗੱਲ ਕਰਨੀ ਆ ਤੇ ਵਿਧਾਨ ਸਭਾ ਦੇ ਵਿੱਚ ਕੋਈ MLA ਕਰ ਸਕਦਾ।
ਓਕੇ।
ਉਹ ਕਹਿੰਦੇ ਭਰਾਵਾ ਮੈਂ ਤਾਂ ਅਜੇ ਨਵਾਂ ਨਵਾਂ ਬਣਿਆ ਪਹਿਲੀ ਵਾਰੀ, ਕੋਈ ਗੱਲ ਨਹੀਂ ਆਪਾਂ ਕਰਾਂਗੇ ਵਿਚਾਰ। ਥੋੜੇ ਚਿਰ ਬਾਅਦ ਨਾ 3 ਕੁ ਸਾਲ ਬੀਤਿਆ, ਫਿਰ ਮੇਰੀ ਗੱਲ ਹੋਈ। ਕਹਿੰਦੇ ਸੰਜੇ ਸ਼ਿਮਲੇ ਕੋਰ ਕਮੇਟੀ ਦੀ ਬੈਠਕ ਦੀ ਮੀਟਿੰਗ ਸੀ, ਮੈਂ ਆ ਗੱਲ ਕੀਤੀ, ਸਾਰੇ ਹੱਸ ਪਏ।
ਅੱਛਾ।
ਸਵਰਗੀ ਅਜੀਤ ਸਿੰਘ ਕੋਹਾੜ ਸਾਹਿਬ ਸੀਗੇ ਉਦੋਂ ਜੇਲ੍ਹ ਮੰਤਰੀ। ਕੋਹਾੜ ਸਾਹਿਬ ਨੇ ਸਮਰਥਨ ਕੀਤਾ ਉਹਨਾਂ ਦਾ।
ਓਕੇ।
ਮਤਲਬ ਹੱਸਣ ਵਾਲੀ ਗੱਲ ਨਹੀਂ ਹੈ। ਬਾਕੀ ਸਟੇਟਾਂ ਰੈਵਨਿਊ ਕਮਾਉਂਦੀਆਂ, ਪੰਜਾਬੀ ਤੁਹਾਡਾ ਜੇਲ੍ਹਾਂ 'ਚ 10-10 ਸਾਲ ਦੀ ਸਜ਼ਾ ਹੋ ਰਹੀ ਹੈ। ਉਹ ਭੈਣ ਜਸਪਾਲ ਕੌਰ ਆ ਤਰਨ ਤਾਰਨ ਵੱਲੋਂ, ਉਹਦੇ ਹਸਬੈਂਡ ਨੂੰ ਉਹ ਪਨਿਸ਼ਮੈਂਟ 'ਚ 10 ਸਾਲ ਅੰਦਰ ਕੱਟ ਰਿਹਾ, ਬਾਹਰ ਉਹਨਾਂ ਦੇ ਕਲੰਕ ਆ, ਉਹਦੀ ਬੇਟੀ ਆ, ਬੱਚੇ ਆ, ਉਹਦੀ ਵਾਈਫ ਆ, ਵੀ ਇਹ ਬਲੈਕ ਹੀ ਆ।
ਯਾਰ, ਜਿਹੜੀ ਗੌਰਮੈਂਟ ਰੈਵਨਿਊ ਕਮਾ ਰਹੀ ਆ, ਖੁਦ ਸ਼ਾਪਸ ਕਰ ਰਹੀ ਆ। ਤੁਸੀਂ ਦੇਖੋ, ਸੱਚਖੰਡ ਨੰਦੇੜ ਸਾਹਿਬ ਜਦੋਂ ਜਾਂਦੇ ਆ ਜੀ, ਮਹਾਰਾਸ਼ਟਰ, ਉੱਥੇ ਸਾਹਮਣੇ ਦੁਕਾਨਾਂ ਜੀ। ਫਿਰ ਰਾਜਸਥਾਨ ਤੁਸੀਂ ਦੇਖੋ, ਹੁਣ ਦੁਬਾਰਾ ਠੇਕੇ ਫਿਰ ਖੁੱਲ ਗਏ ਜੀ।
ਪੰਜਾਬ ਵਾਲੇ ਉੱਥੋਂ ਲੈ ਵੀ ਆਉਂਦੇ ਆ ਕਈ ਵਾਰੀ।
ਕਈ ਵਾਰੀ ਕਿਉਂ, ਮੈਂ ਯੂਨੀਅਨ ਚ ਸਾਈਨ ਕਰਾਉਣ ਚਲਾ ਗਿਆ ਦੋਵਾਂ ਦਿਨਾਂ ਚ, ਉਹਨਾਂ ਨੇ ਸਾਈਨ ਕਰਤੇ। ਉਹ ਕਹਿੰਦਾ, ਸੰਜੇ ਜੀ, ਹਾਲਾਤ ਇਹ ਆ ਵੀ ਨਾ ਲੈ ਕੇ ਆਓ ਨਾ ਤਾਂ ਨਾਕੇ ਤੋਂ ਤਾਂ ਵੀ ਨਹੀਂ ਲੰਘਣ ਦਿੰਦੇ। ਉਹ ਕਹਿੰਦਾ, ਹਾਲੇ ਤੁਸੀਂ ਕਾਹਦੇ ਗੱਡੀ ਵਾਲੇ ਹੋ, ਕਿਸ਼ਤਾਂ ਕਿਵੇਂ ਤਾਰਦੇ ਹੋ? ਵੀ ਸਾਡੇ ਜੋਗੇ ਤਾਂ ਲੈ ਕੇ ਆਣੇ ਆ, ਆਪ ਚਾਹੇ ਤੁਸੀਂ ਨਹੀਂ ਖਾਂਦੇ।
ਜਿਹੜੀ ਤੁਹਾਨੂੰ ਲੱਗਦਾ ਕਿ ਭਾਰਤ ਦੇ ਵਿੱਚ ਇੱਕ ਪਾਸੇ ਤਾਂ ਕਹਿਣਾ ਕਿ ਸਾਡਾ ਭਾਰਤ ਇੱਕ ਹੈ, ਕਾਨੂੰਨ ਇੱਕ ਹੈ, ਪਰ ਕਾਨੂੰਨ ਦੂਹਰੇ ਚੱਲਦੇ ਨੇ, ਜਿਸ ਕਾਰਨ ਪੰਜਾਬ ਨੂੰ ਨੁਕਸਾਨ ਹੈ, ਪੰਜਾਬ ਦੇ ਨੌਜਵਾਨਾਂ ਨੂੰ ਜੇਲ੍ਹਾਂ 'ਚ ਵੀ ਜਾਣਾ ਪੈਂਦਾ ਹੈ ਤੇ ਜਿਹੜੇ ਪੰਜਾਬ ਦੇ ਨੌਜਵਾਨ ਮਾੜੇ ਨਸ਼ਿਆਂ ਤੇ ਲੱਗਦੇ ਨੇ।
ਖੋਖਰ ਸਾਹਿਬ, ਦੇਖੋ, ਮੈਂ ਨਾ ਬਹੁਤ ਕੁਝ ਦੇਖਿਆ ਇਹਨਾਂ ਅੱਖਾਂ ਨਾਲ। ਇਹ 91, 92 ਸਮਥਿੰਗ, 1985 86 ਤੋਂ ਹੀ ਜਿਵੇਂ ਰੇਲਵੇ ਲਾਈਨਾਂ ਦੇ ਨਾਲ ਨਾਲ ਸਾਰਾ ਸਫੇਦਾ ਲਗਾਉਣਾ, ਪੰਜਾਬ ਨੂੰ ਮੂੰਗਫਲੀ, ਮੂੰਗੀ, ਕਪਾਹ, ਨਰਮੇ, ਇਹਨਾਂ ਚੀਜ਼ਾਂ ਤੋਂ ਹਟਾ ਕੇ ਇਕੱਲਾ ਝੋਨਾ ਦੇ ਦੇਣਾ ਵੀ ਪੰਜਾਬ ਇੱਕ ਪਾਣੀ ਦੇ ਸਿਰ ਤੇ ਆ। ਮੈਂ ਆਹ ਜਿਹੜੀ ਪ੍ਰਧਾਨ ਮੰਤਰੀ ਵਾਲੀ ਐਪਲੀਕੇਸ਼ਨ ਹੈ ਨਾ ਜੀ, ਇਹਦੇ ਵਿੱਚ ਮੈਂ ਤਰਕ ਕੀ ਦਿੱਤਾ ਸੀ, ਸਾਡੇ ਮਨਪ੍ਰੀਤ ਸਿੰਘ ਗਿੱਲ ਨੇ ਜੀ ਪ੍ਰਧਾਨ ਸਾਹਿਬ, ਉਹਨਾਂ ਨੇ 2007 ਚ ਨਾ ਬੋਰ ਬਦਲੀ ਕੀਤਾ ਜੀ। ਉਹ ਹੁਣ ਤਾਂ ਮੱਛੀ ਮੋਟਰ ਵਾਲੇ ਆ ਗਏ ਨਾ, ਹੋਰ ਸਮਰਸੀਬਲ ਆ ਗਏ, ਉਦੋਂ ਟਿਊਬਵੈੱਲ ਪੰਪ ਵਾਲਾ ਹੀ ਬੋਰ ਚੇਂਜ ਕਰਨਾ ਪੈਂਦਾ ਸੀ। ਉਹ 1,10,000 ਰੁਪਏ ਲੱਗ ਗਿਆ। 2010 ਚ ਜਾ ਕੇ ਫੇਰ ਉਹ 100 ਫੁੱਟ ਪਾਣੀ ਛੱਡ ਗਿਆ, ਫੇਰ ਉਹ ਬੋਰ ਬਦਲੀ ਕਰਨਾ ਸੀ।
ਫਿਰ ਕੋਈਆਂ ਡੂੰਘੀਆਂ ਕਰਨੀਆਂ ਪੈਂਦੀਆਂ ਸੀ, ਉਹ ਤਾਂ ਮੈਂ ਵੀ ਕਰਦਾ ਰਿਹਾ ਪਿੰਡ, ਫਿਰ ਉਹ ਚ ਕੋਈਆਂ 'ਚ ਬੰਦੇ ਮਰ ਜਾਂਦੇ ਸੀ ਥੱਲੇ ਦਬ ਕੇ।
ਖੋਖਰ ਸਾਹਿਬ, ਇਹ ਦੇਖਿਆ, ਇਹਦੇ ਵਿੱਚ ਸਭ ਤੋਂ ਪਹਿਲਾਂ ਇਹ ਸੀ ਪੰਜਾਬ ਦੇ ਪਾਣੀ ਨੂੰ ਬਚਾਉਣ ਲਈ। ਹੁਣ ਇਹ ਫਿਕਰ ਤਾਂ ਕੋਈ ਤਾਂ ਕਰੇ ਜੇ ਕਿਸੇ ਨੂੰ ਪੰਜਾਬ ਨਾਲ ਮਤਲਬ ਹੋਵੇ। ਫਿਰ ਜਿਹੜੀ ਹੈ ਨਾ, ਜਿਵੇਂ ਪੇਨ ਕਿਲਰ ਆਉਂਦੇ ਸੀ ਪ੍ਰੋਕਸੀਵਨ, ਮੈਂ ਨਾ ਯੂਨੀਵਰਸਿਟੀ ਤੋਂ, ਮਦਰਾਸ ਯੂਨੀਵਰਸਿਟੀ ਤੋਂ ਮੁੰਡਾ ਆਇਆ ਇੱਥੇ, ਉਹ ਆ ਕੇ DAV college ਦੇ ਬਾਹਰ ਚਾਹ ਵਾਲੇ ਦੀ ਦੁਕਾਨ ਤੇ ਉਹਨੇ ਕਫ ਸਿਰਪ ਲਿੱਤਾ, ਬੜੇ ਫਿਲਮੀ ਸਟਾਈਲ ਚ ਉਹਨੇ ਜੱਗ 'ਚ ਕਫ ਸਿਰਪ ਪਾਇਆ, ਫੈਂਸੀਡਰਿਲ ਵਾਲਾ ਪਾਉਂਡ, ਤੇ ਦੋ ਤਿੰਨ ਫੈਂਟੇ ਪਾਏ, ਦੋ ਤਿੰਨ ਬੰਦਿਆਂ ਨੂੰ ਗਲਾਸਾਂ 'ਚ ਪਾ ਕੇ ਉਹਨੇ ਐ, ਮੈਂ ਕਿਹਾ ਯਾਰ ਆਹ ਕਿਹੜੀ ਚੀਜ਼ ਹੈ? ਵੀ ਵਿਸਕੀ ਤਾਂ ਲੱਗਦੀ ਨਹੀਂ ਸੀ। ਜਿਹੜੀ ਇਹਨਾਂ ਨੇ ਕੋਲਡ ਡਰਿੰਕ ਫੈਂਟਾ ਵੀ ਪਾਈ, ਉਹਨਾਂ ਨੇ ਪਾ ਕੇ ਕੀਤਾ, ਉਹ ਹੌਲੀ ਹੌਲੀ ਪਤਾ ਲੱਗਣ ਲੱਗ ਗਿਆ ਵੀ ਇਹ ਕਫ ਸਿਰਪ ਆ, ਵੀ ਫੈਂਸੀਡਰਿਲ, ਕੋਰੈਕਸ, ਇਹਨੂੰ ਵੱਧ ਮਾਤਰਾ 'ਚ ਪੀਓ।
ਯੂਨੀਵਰਸਿਟੀ ਕਾਲਜਾਂ ਦੇ ਵਾਸ਼ਰੂਮਾਂ 'ਚ ਖਾਲੀ ਸ਼ੀਸ਼ੀਆਂ ਬਹੁਤ ਹੁੰਦੀਆਂ ਸੀ ਉਦੋਂ।
ਹਾਂ ਸਰ, ਇਹ ਲਾਂਚ ਕੀਤੀ ਗਈ ਇੱਕ ਪੂਰੀ ਦਿੱਲੀ ਦੇ ਅੰਦਰ 4-5 ਬੰਦੇ ਜਿਹੜੇ ਦੇਸ਼ ਨੂੰ ਚਲਾਉਂਦੇ ਆ ਸ਼ੁਰੂ ਤੋਂ ਹੀ, ਪਹਿਲਾਂ ਤੋਂ ਵੀ ਹੁਣ ਵੀ, ਸਿਰਫ ਚਿਹਰੇ ਬਦਲ ਜਾਂਦੇ ਆ। ਪਰ ਤੁਸੀਂ ਸਵੇਰੇ ਖੋਖਰ ਸਾਹਿਬ ਕਿਸ ਹਾਲਾਤਾਂ 'ਚ ਉੱਠਣਾ ਇਸ ਦੇਸ਼ ਦੇ ਅੰਦਰ, ਉਹ ਸਿਰਫ 4-5 ਬੰਦੇ ਡਿਸਾਈਡ ਕਰਕੇ ਸੌਂਦੇ ਆ ਵੀ ਸਵੇਰੇ ਪੁੱਤ ਆਏ ਆ।
ਠੀਕ ਹੈ,
ਉਹ ਸ਼ੁਰੂ ਤੋਂ ਹੀ ਆਏ।
ਗੱਲਾਂ ਇਹ ਤਾਂ ਨਹੀਂ ਡੂੰਘੀ ਗੱਲ,
ਅਰਬਾਂ ਰੁਪਇਆ।
ਮੈਨੂੰ ਬਰੀਫ 'ਚ ਥੋੜੀ ਇਹ ਜਾਣਕਾਰੀ ਦਿਓ ਕਿ ਅਫੀਮ ਦੀ ਖੇਤੀ ਵਾਲੀ, ਆਪਾਂ ਖਸਖਸ ਦੀ ਕਹਿ ਦਿੰਦੇ ਆ, ਖਸਖਸ ਦੀ ਖੇਤੀ ਵਾਲੀ ਜਿਹੜੀ ਫਾਈਲ ਕਿਹਦੇ ਕਿਹਦੇ ਕੋਲ ਠੀਕ ਹੈ ਤੇ ਕਿਹਨੂੰ ਕਿਹਨੂੰ ਮਿਲੇ, ਉਹ ਡਿਟੇਲ ਮੈਨੂੰ ਦੱਸ ਦਿਓ।
ਕੁਲਦੀਪ ਸਿੰਘ ਧਾਲੀਵਾਲ, ਸਰਦਾਰ ਭਗਵੰਤ ਸਿੰਘ ਮਾਨ,
ਓਕੇ,
ਅਮਨ ਅਰੋੜਾ ਜੀ, ਸੰਗੋਵਾਲ ਸਾਹਿਬ। ਇੱਕ ਫਾਈਲ ਸਾਡੇ ਮੋਗੇ ਵਾਲੇ ਵਿਧਾਇਕਾਂ ਨੂੰ ਮਿਲਣ ਗਏ ਸੀ, ਉਹਨਾਂ ਨੂੰ ਮਿਲਣ ਨਹੀਂ ਦਿੱਤਾ, ਉਹਨਾਂ ਦੀ ਫੈਮਿਲੀ ਨੇ ਮਨਾ ਕਰਤਾ, ਕਹਿੰਦੇ ਅਸੀਂ ਸਾਡੀ ਪਾਰਟੀ ਦਾ ਮਸਲਾ ਅਸੀਂ ਦੇਖਾਂਗੇ।
ਓਕੇ। ਤੇ ਪੁਰਾਣੇ ਕਾਂਗਰਸ ਅਕਾਲੀਆਂ ਵਾਲੇ?
ਸਭ ਤੋਂ ਪਹਿਲੀ ਰეკਮੈਂਡੇਸ਼ਨ ਆਈ ਸੀਗੀ ਜੀ, ਕੁਲਵਿੰਦਰ ਵੀਰ ਨੇ ਉੱਥੇ ਮੁਕੰਦਪੁਰ ਛਿੰਝ ਮੇਲੇ ਤੇ ਡਾਕਟਰ ਸੁੱਖੀ ਜੀ ਨੇ ਰეკਮੈਂਡ ਕੀਤਾ ਸੀ ਜੀ, ਪੁਰਜ਼ੋਰ ਸਿਫਾਰਸ਼ ਸਭ ਤੋਂ ਪਹਿਲੀ, ਪਹਿਲਾ ਐਮਐਲਏ।
ਅਕਾਲੀਆਂ ਤੇ ਕਾਂਗਰਸੀ ਜਦੋਂ ਵੀ ਸਰਕਾਰਾਂ ਰਹੀਆਂ, ਕਿਹੜੇ ਕਿਹੜੇ ਟੋਟਲ ਦੱਸ ਦਿਓ, ਕੋਈ ਵੇਰਵਾ ਦੇ ਦਿਓ ਅੱਜ ਪੂਰਾ।
ਟੋਟਲ ਤਾਂ ਤੁਸੀਂ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਦੇ ਦਫ਼ਤਰੋਂ ਵੀ ਨੋਟੀਫਿਕੇਸ਼ਨਾਂ ਹੋਈਆਂ ਆ, ਵਿਜੇ ਚੋਪੜਾ ਜੀ, ਪੰਜਾਬ ਕੇਸਰੀ ਦੇ ਪਦਮ ਸ਼੍ਰੀ ਵਿਜੇ ਚੋਪੜਾ ਜੀ ਮਾਲਕ ਨੇ ਜੀ, ਉਹਨਾਂ ਨੇ ਸੁਖਬੀਰ ਜੀ ਨੂੰ ਲੈਟਰ ਲਿਖਿਆ।
ਓਕੇ
ਉਹ ਕਹਿੰਦੇ ਸੰਜੇ ਕੁਮਾਰ ਤੁਹਾਡੇ ਕੋਲੇ ਆ ਰਿਹਾ ਵਾ, ਆ ਉਹਨਾਂ ਦੇ ਦਫ਼ਤਰੋਂ ਮਾਰਕ ਹੋਈ, ਇਹ ਉਹਨਾਂ ਨੇ ਲਿਫਾਫਾ ਮੈਨੂੰ ਵਾਪਸ ਭੇਜਿਆ। ਇਹ ਨੇ ਜੀ ਨਿੱਜੀ ਸਹਾਇਕ ਉਪ ਮੁੱਖ ਮੰਤਰੀ। ਸੁਖਬੀਰ ਨੂੰ, ਕੈਪਟਨ ਨੂੰ, ਸਿੱਧੂ ਸਾਹਿਬ ਨੂੰ, ਤੇ ਮੈਂ ਤਾਂ ਸ਼ਾਇਦ ਹੀ ਕੋਈ ਛੱਡਿਆ ਹੋਵੇ ਜੀ। ਤੇ ਹੁਣ ਦੇ ਸੀਐਮ ਸਾਹਿਬ ਨੂੰ, ਅਮਨ ਅਰੋੜਾ ਜੀ ਨੂੰ, ਸੰਗੋਵਾਲ ਸਾਹਿਬ ਨੂੰ, ਐਮਐਲਏ ਸਾਹਿਬ ਨੂੰ, ਤੇ ਸਰਬਜੀਤ ਕੌਰ ਮਾਣੂਕੇ ਜੀ, ਬੈਂਸ ਬ੍ਰਦਰ ਸੀਗੇ ਜੀ ਉਦੋਂ ਦੋਨੋਂ, ਉਹਨਾਂ ਨੇ ਵੀ ਪ੍ਰਯਾਸ ਕੀਤਾ, ਪਰ ਉਦੋਂ ਟਾਈਮ ਥੋੜਾ ਰਹਿ ਗਿਆ, 3-4 ਮਹੀਨੇ ਚ ਇਲੈਕਸ਼ਨ ਅਨਾਉਂਸ ਹੋਵੇ। ਤੇ ਚੰਨੀ ਸਾਹਿਬ ਨੂੰ, ਉਦੋਂ ਪਹਿਲਾਂ ਜਥੇਦਾਰ ਤੋਤਾ ਸਿੰਘ ਸਵਰਗੀ।
ਇੰਨੇ ਤੁਹਾਡੀ ਲੀਡਰਾਂ ਨੇ, ਇੰਨੇ ਮੰਤਰੀਆਂ ਨੇ, ਵਿਧਾਇਕਾਂ ਨੇ ਗੱਲ ਸੁਣੀ, ਗੱਲ ਅੱਗੇ ਵੱਧ ਕਿਉਂ ਨਹੀਂ ਰਹੀ, ਰੋਕ ਕਿੱਥੇ ਹੈ?
ਰੋਕ ਆ ਜੀ, ਤੁਹਾਨੂੰ ਦੱਸਿਆ 4-5 ਬੰਦੇ। ਇਹਦੇ ਨਾਲ ਮੈਡੀਕਲ ਡਰੱਗਸ ਨਸ਼ੇ ਦਾ ਇੱਕ ਬਹੁਤ ਬੜਾ ਇਹ ਸਰਕੂਲ ਖਤਮ ਹੋ ਜਾਣਾ। ਤੁਹਾਨੂੰ ਬਲੱਡ ਪ੍ਰੈਸ਼ਰ ਦੇ, ਬੀਪੀ ਦੇ, ਸ਼ੂਗਰ ਦੇ ਪੱਤੇ ਲੈਣ ਦੀ ਲੋੜ ਨਹੀਂ। ਜਦੋਂ ਤੁਸੀਂ 2 ਚਮਚੇ ਸੇਵਨ ਦੇ ਵਿੱਚ ਦੇਖੋ, ਵੱਧ ਖਾਓਗੇ ਇੱਕ ਰੋਟੀ ਦਾ ਵੀ ਨੁਕਸਾਨ ਹੈ।
ਬਿਲਕੁਲ।
ਜੇ ਤੁਸੀਂ ਖਸਖਸ ਹੀ ਕੱਲੀ, ਸਾਰੀਆਂ ਗੱਲਾਂ ਨੂੰ ਛੱਡੋ, ਮੈਨੂੰ ਖਸਖਸ ਦਾ ਸ਼ਹਿਦ, ਬਾਕੀ ਸਾਨੂੰ ਅਸੀਂ ਚੀਰਾ ਨਹੀਂ ਲਾਉਂਦੇ, ਠੀਕ ਹੈ, ਅਸੀਂ ਅਫੀਮ ਕੱਢਦੇ ਨਹੀਂ।
ਓਕੇ।
ਗੌਰਮੈਂਟ 50-50 ਹਜ਼ਾਰ ਨਵੇਂ ਪਟੇ ਦੇ ਰਹੀ ਆ ਮੈਡੀਕਲ ਕੰਪਨੀਆਂ ਨੂੰ ਦੇਣ ਲਈ, ਈਰਾਨ ਤੋਂ ਇੰਪੋਰਟ ਕਰਦੀ ਆ, ਵਾਏ ਜਾਂ ਹੋਰ ਅਦਰਸ ਕੰਟਰੀ ਤੋਂ ਕਿਉਂ ਕਰਦੀ ਹੈ? ਕਿਉਂ ਯੂਐਨ ਦਾ ਖਤਰਾ ਹੀ ਕੋਈ ਨਹੀਂ ਹੁਣ, ਕਿਉਂਕਿ ਹੁਣ ਤਾਂ ਕੋਈ ਵੀ ਯੂਰਪ ਦੀ ਕੰਟਰੀ ਨਹੀਂ ਜਿੱਥੇ ਪੋਪੀ ਸੀਡ ਨਹੀਂ ਹੈ ਸਟੋਰਾਂ 'ਚ। ਉਹਨਾਂ ਨੇ ਤਾਂ 2 ਗ੍ਰਾਮ ਤੱਕ ਬਾਲਿਗ ਨੂੰ ਕੋਕ ਵਗੈਰਾ, ਹੈਰੋਇਨ ਵਗੈਰਾ ਵੀ ਕਲੀਅਰ ਕਰਤੀ ਸਟੋਰ ਤੇ। ਕਹਿੰਦੇ ਪੀਣਾ ਹੀ ਹੈ, ਚੀਜ਼ ਉਹੀ ਵਿਕਦੀ ਹੁੰਦੀ ਆ ਜਿਹਦਾ ਗਾਹਕ ਹੋਵੇ, ਠੋਕਰ ਸਾਹਿਬ। ਉਹ ਕਹਿੰਦੇ ਫਿਰ ਤੁਸੀਂ ਸਿੰਥੈਟਿਕ ਪੀ ਕੇ ਕਿਉਂ ਮਰਨਾ? ਤੁਸੀਂ ਇੱਕ ਨੰਬਰ ਚੋਂ ਖੇਤੀ ਕਰਦੇ ਆ ਕੋਕ ਦੀ, ਉੱਥੇ ਦੇ ਰਹੇ ਆ ਸਟੋਰਾਂ ਤੇ।
ਬਿਲਕੁਲ, ਜਿਹੜਾ ਮੈਂ ਤੁਹਾਨੂੰ ਪਹਿਲਾਂ ਵੀ ਸਵਾਲ ਕੀਤਾ ਸੀ ਉਹਦਾ ਤੁਸੀਂ ਜਵਾਬ ਨਹੀਂ ਦਿੱਤਾ। ਪੰਜਾਬ ਦੇ ਵਿੱਚ 1 ਏਕੜ ਚੋਂ ਜਿਹੜੀ ਖਸਖਸ ਹੈ ਕਿੰਨੀ ਕੁ ਨਿਕਲ ਸਕਦੀ ਹੈ, ਕਿੰਨੀ ਅਮਾਉਂਟ ਦੀ?
ਮੇਰੇ ਕੋਲੇ ਫਾਈਲ ਪਈ ਆ ਜਿਹੜੀ ਯੂਨੀਵਰਸਿਟੀ ਨੂੰ ਭੇਜੀ ਸੀ ਇਸੇ ਗੱਲ ਦੇ ਲਈ। ਹੁਣ ਅਦਰਸ ਸਟੇਟ ਦੀ ਲੈਂਡ ਨਾਲੋਂ ਪੰਜਾਬ ਦੀ ਧਰਤੀ ਦਾ ਫਰਕ ਬਹੁਤ ਆ ਜੀ। ਇੱਥੇ ਤਾਂ ਥੁੱਕ ਸੱਟ ਤੋਂ ਸਾਲਾ ਉਹ ਡਬਲ ਹੋ ਜਾਂਦਾ। ਇਹ ਯੂਨੀਵਰਸਿਟੀ ਦੇ ਕੋਲੇ ਮੇਰੀ ਫਾਈਲ ਦੇ ਵਿੱਚ ਬਕਾਇਦਾ ਲੈਟਰ ਤੁਹਾਨੂੰ ਮੈਂ ਦਿਖਾ ਸਕਦਾ।
ਓਕੇ, ਕਿੰਨੀ ਕੁ ਹੋ ਸਕਦੀ ਹੈ? ਮੰਨ ਚੱਲੀਏ ਵੀ ਕਣਕ ਇੱਕ ਟਾਈਮ 50,000 ਦੀ ਨਿਕਲਦੀ ਹੈ ਤੇ ਇਹ ਲੱਖ ਦੀ ਨਿਕਲ ਸਕਦੀ ਹੈ।
ਕੋਲੇ ਤੁਹਾਨੂੰ ਪੂਰੇ ਆંકੜੇ ਮਿਲ ਜਾਣੇ ਆ। ਮੈਂ RTI ਵੀ ਪਾਈ ਸੀ ਡਾਇਰੈਕਟਰ ਸਿਹਤ ਵਿਭਾਗ ਨੂੰ ਵੀ ਹਾਂਜੀ ਤੁਸੀਂ ਮੈਨੂੰ ਇਹ ਦੱਸੋ, ਜਦੋਂ ਕੋਈ ਫਾਰਮੇਸੀ ਕੰਪਨੀ ਤੁਹਾਡੇ ਕੋਲੋਂ ਅਫੀਮ ਲਈ ਮੰਗ ਕਰਦੀ ਆ, ਉਹਦੇ ਲਈ ਜਿਹੜੀ ਫਾਈਲ ਭਰਵਾਈ ਜਾਂਦੀ ਆ, ਜਿਹੜੇ ਦਸਤਾਵੇਜ਼ ਆ, ਉਹਨਾਂ ਨੂੰ ਤੁਸੀਂ ਆਨਲਾਈਨ ਸ਼ੋਅ ਕਰੋ ਜਾਂ ਸਾਨੂੰ ਉਹਨਾਂ ਦੀ ਇੱਕ ਇੱਕ ਕਾਪੀ ਦਿਓ। ਵੀ ਇੱਕ ਪਾਸੇ ਤਾਂ ਦਵਾ ਕੰਪਨੀਆਂ ਨੂੰ ਤੁਸੀਂ ਇੱਕ ਇੱਕ ਕੁਇੰਟਲ ਦੇਈ ਜਾਂਦੇ ਹੋ।
ਚਲੋ ਮੈਨੂੰ ਹੁਣ ਇਹ ਵੀ ਲੱਗਦਾ, ਮੇਰੇ ਇੱਕ ਮਨ 'ਚ ਹੋਰ ਖਿਆਲ ਆ ਗਿਆ, ਉਹ ਤਾਂ ਖੈਰ ਜੇ ਖੁੱਲੀ ਖੇਤੀ ਦੀ ਆਗਿਆ ਦੇ ਦੇ, ਉਹ ਤਾਂ ਜਿਹੜੇ ਕਿਸਾਨ ਨੂੰ ਲੱਗੂਗਾ ਕਿ ਇਹ ਪ੍ਰੋਫਿਟ ਵਾਲਾ ਧੰਦਾ ਹੈ, ਉਹ ਖੇਤੀ ਕਰ ਲੇਗਾ, ਜਿਹਨੂੰ ਨਹੀਂ ਲੱਗੂਗਾ ਨਹੀਂ ਕਰੇਗਾ। ਖੈਰ ਉਹ ਤਾਂ ਕਿਸਾਨਾਂ ਦੀ ਇੱਛਾ।
ਨਹੀਂ, ਚਲੋ ਤੁਹਾਨੂੰ ਹੁਣ ਮੈਂ ਦੱਸਦਾ, ਹੁਣ ਆਪਾਂ ਗੱਲ ਕਰਦੇ ਹਾਂ ਲੱਖ 1.5 ਲੱਖ ਦੀ, ਜਿੱਥੇ ਤੱਕ ਗੱਲ ਆ, ਇਹਦੇ ਕੋਲੋਂ 5 ਤਰ੍ਹਾਂ ਦੇ ਝਾੜ ਪ੍ਰਾਪਤ ਹੋਣੇ ਆ ਇੱਕ ਫਸਲ ਤੋਂ। ਇਹ ਪਹਿਲਾਂ ਕਲੀਅਰ ਹੋਣਾ ਜ਼ਰੂਰੀ ਹੈ। ਪਹਿਲਾਂ ਇੱਕ ਵਾਈਟ ਖਸਖਸ, ਜੋ ਆਪਾਂ ਕਰਿਆਨੇ ਦੁਕਾਨ ਤੋਂ ਲਿਆ ਕੇ ਇਹਨੂੰ ਪ੍ਰੋਪਰ ਬੀਜਣਾ। ਉਹਦੇ ਉੱਪਰ ਆ ਗਏ ਜੀ ਬਹੁਤ ਖੂਬਸੂਰਤ ਫੁੱਲ, ਪਿੰਕ ਕਲਰ ਦੇ, ਪਰਪਲ ਕਲਰ ਦੇ, ਵਾਈਟ ਕਲਰ ਦੇ। ਉਹ ਫਲਾਵਰਸ ਦੇ ਉੱਪਰੋਂ ਮੱਖੀ ਪਾਲਣ ਦਾ ਸ਼ਹਿਦ ਦਾ ਕੰਮ ਚੱਲਣਾ। ਸ਼ਹਿਦ ਜਿਹੜਾ ਪਿਓਰ ਖਸਖਸ ਦਾ ਉਹ ਕਮ ਸੇ ਕਮ 2000 ਰੁਪਏ ਕੇਜੀ ਹੈ। ਚਲੋ ਜਦੋਂ ਆਮ ਹੋ ਗਿਆ 1000 ਰੁਪਏ ਕੇਜੀ ਰਹਿ ਜਾਊਗਾ। 1000 ਰੁਪਏ ਕਿਲੋ ਹੋ ਗਿਆ, ਲੱਖ ਰੁਪਏ ਕੁਇੰਟਲ ਹੋ ਗਿਆ ਜੀ। ਜਿਹੜੀ 1,80,000 ਰੁਪਏ ਅੱਜ ਕੁਇੰਟਲ ਆ ਖਸਖਸ, ਤੁਸੀਂ ਉਹਦੇ ਜਿਹੜੇ ਉੱਪਰੀ ਛਿਲਕੇ ਦੀ ਗੱਲ ਕਰਦੇ ਹੋ, ਜਿਹਨੂੰ ਤੁਸੀਂ ਪੋਸਤ ਕਹਿੰਦੇ ਹੋ ਜਾਂ ਭੁੱਕੀ ਕਹਿੰਦੇ ਹੋ, ਅੱਜ ਉਹ ਬਲੈਕ 'ਚ 7-8 ਹਜ਼ਾਰ ਰੁਪਇਆ ਮਿਲਾਵਟ ਵਾਲੀ 10ਵੇਂ ਦਰਜੇ ਦੀ, ਕਿਉਂਕਿ ਹੁਣ ਰਾਜਸਥਾਨ 'ਚ ਵੀ ਪਤਾ ਲੱਗ ਗਿਆ ਵੀ ਇਹ ਕੀ ਕਰਦੇ ਆ ਤੇ ਕਿਵੇਂ। ਪਹਿਲਾਂ ਇਹਨਾਂ ਨੂੰ ਉਨੀ ਜਾਣਕਾਰੀ ਨਹੀਂ ਸੀ।
ਓਕੇ।
10-15 ਸਾਲਾਂ 'ਚ ਇਹਨਾਂ ਨੇ ਚਿੱਠੀਆਂ ਲਿਖ ਲਿਖ ਕੇ ਆਪੇ ਹੀ ਬਾਦਲ ਰਾਣਾ ਵੀ ਪੰਜਾਬ 'ਚ ਨਸ਼ਾ ਵੱਧ ਗਿਆ ਜੀ, ਉਧਰ ਠੇਕੇ ਬੰਦ ਕਰੋ, ਉਧਰ ਖਲੇਤੇ। ਚਲੋ ਉਹ ਆ ਗਿਆ ਜੀ ਉੱਪਰਲਾ ਛਿਲਕਾ, ਜਿਹੜਾ ਗੌਰਮੈਂਟ ਨੇ ਰੈਵਨਿਊ ਲਿਆ ਕੇ 10,000 ਮੁਲਾਜ਼ਮ ਆਪਦਾ ਸਰਕਾਰੀ ਠੇਕੇ ਤੇ, ਜਾਂ ਇਧਰ ਜਿਵੇਂ ਠੇਕੇਦਾਰਾਂ ਨੂੰ ਦਿੰਦੇ ਆ, ਲੀਡਰਾਂ ਨੂੰ ਠੇਕੇ ਦੇ ਦੇਣ। ਇਹ ਕਿਹੜਾ ਤੁਹਾਨੂੰ ਮੈਨੂੰ ਮਿਲਣੇ, ਲੀਡਰਾਂ ਨੂੰ ਹੀ ਮਿਲਣੇ ਆ। ਇਹ ਤਾਂ ਇਹ ਹੋਊ ਜਿਹੜੀ 8,000 ਰੁਪਏ ਕਿਲੋ ਆ 2,000 ਰੁਪਏ ਨੂੰ ਇਕੱਲੇ ਠੇਕੇ ਖੁੱਲ੍ਹ ਜਾਂਦੇ ਆ।
ਓਕੇ।
ਆਹ ਰਾਜਸਥਾਨ ਵਾਲੇ ਲੋ ਜੀ, ਆਹ ਸ਼੍ਰੀਨਗਰ ਵਾਲੇ ਲੋ ਜੀ, ਆਹ ਉੱਤਰਾਖੰਡ ਵਾਲੇ ਲੋ ਜੀ, ਆਹ ਯੂਪੀ ਵਾਲੇ ਲੋ ਜੀ, ਆਹ ਰਾਜਸਥਾਨ ਦੇ ਲੋ, ਇਹ ਮਹਾਰਾਸ਼ਟਰਾ ਦੇ ਲੋ, ਇਹ ਪੱਛਮੀ ਬੰਗਾਲ ਦੇ ਲੋ, ਇਹ ਐਂ ਵਿਕਣਗੇ।
ਓਕੇ।
ਵੀ ਗੱਟੂਆਂ ਦੇ ਵਿੱਚ ਅਲੱਗ-ਅਲੱਗ 2000 ਰੁਪਏ ਕਿਲੋ ਹੋਏ ਤਾਂ 2 ਲੱਖ ਰੁਪਏ ਕੁਇੰਟਲ ਹੋ ਗਿਆ ਜੀ ਗੌਰਮੈਂਟ ਦਾ।
ਓਕੇ।
ਕੱਲਾ ਛਿਲਕਾ ਤੁਸੀਂ 1 ਲੱਖ ਨੂੰ, ਇਹ ਐਵਰੇਜ ਇੱਕ ਕੁਇੰਟਲ ਮਗਰ 6.5-7 ਲੱਖ ਰੁਪਇਆ ਐਵਰੇਜ ਪ੍ਰਾਪਤ ਹੋਣਾ ਇੱਕ ਕਿਸਾਨ ਨੂੰ। ਇੱਕ ਕੁਇੰਟਲ ਚਾਹੇ ਕੁਝ ਵੀ ਆ ਹੁਣ, ਚਾਹੇ ਉੱਪਰਲਾ ਛਿਲਕਾ ਵਾ, ਚਾਹੇ ਉਹ ਖਸਖਸ ਦਾ ਸ਼ਹਿਦ ਆ, ਚਾਹੇ ਉਹ ਵਿਚਲੀ ਖਸਖਸ ਆ। ਅਫੀਮ ਤਾਂ ਮੈਂ ਜਮਾ ਮੁਫਤ, ਜੋ 2000 ਰੁਪਏ ਕਿਲੋ ਕਹਿੰਦੀ ਹੈ ਨਾ ਗੌਰਮੈਂਟ, ਅਸੀਂ 2000 ਰੁਪਏ ਲੈਣੀ ਹੈ, ਲੈ ਜਾਓ, ਤੁਹਾਡੀ ਆ, ਅਸੀਂ ਲੈਣਾ ਕੀ? ਸਾਨੂੰ ਤਾਂ ਕਾਨੂੰਨ ਦੀ ਸੋਚ ਚਾਹੀਦੀ ਹੈ, ਪੰਜਾਬੀ ਜੇਲ੍ਹ ਕਿਉਂ ਜਾਵੇ? ਸਾਨੂੰ ਤਾਂ ਅਦਰ ਸਟੇਟ ਦੀ ਵੇਸਟੇਜ ਦੇ ਦਿਓ।
ਤੇ ਹੁਣ ਜਦੋਂ
ਖੇਤੀ ਨਹੀਂ ਕਰਦੇ ਕੋਈ ਕਿਸਾਨ ਯੂਨੀਅਨ ਕਰਦੀ ਹੈ ਜੀ ਮੰਗ।
ਹੁਣ ਮੇਰਾ ਲਾਸਟ ਸਵਾਲ ਹੈ ਤੁਹਾਨੂੰ, ਹੁਣ ਜਦੋਂ ਵਿਧਾਨ ਸਭਾ ਦੇ ਵਿੱਚ ਵੀ ਚਰਚਾ ਚੱਲ ਗਈ, ਸਾਰੇ ਵਿਧਾਇਕਾਂ ਦੇ ਕੰਨਾਂ ਵਿੱਚ ਗੱਲ ਨਿਕਲ ਗਈ, ਬਾਹਰ ਮੀਡੀਆ 'ਚ ਵੀ ਆ ਗਈ, ਤੇ ਹੁਣ ਲਾਸਟ ਤੁਸੀਂ ਕੀ ਉਪਰਾਲੇ ਕਿਸ ਤਰ੍ਹਾਂ ਦੇ ਕਰੋਗੇ ਹੁਣ?
ਉਪਰਾਲੇ ਕਰਨ ਦਾ ਤੁਸੀਂ ਮੈਨੂੰ ਮਨਾ ਕੀਤਾ ਸੀ ਖੋਖਰ ਸਾਹਿਬ।
ਨਹੀਂ, ਹੁਣ ਫੇਰ ਵੀ
ਕਰਦੇ ਆ, ਕਿਸ ਤਰ੍ਹਾਂ ਦਾ ਕਰਾਂਗੇ ਉਪਰਾਲੇ? ਇਸ ਤਰ੍ਹਾਂ ਦਾ ਕਰਾਂਗੇ ਖੋਖਰ ਸਾਹਿਬ, ਮੈਂ ਨਾ ਉਹ ਲੈਟਰਾਂ ਹਜੇ ਹੁਣੇ ਲਗਾ ਕੇ ਹੀ ਆਇਆ ਜੀ।
ਓਕੇ।
ਮੈਂ ਨਾ ਸੈਂਟਰ ਗੌਰਮੈਂਟ ਨੂੰ ਭੇਜਿਆ ਸੀ, ਰਾਸ਼ਟਰਪਤੀ ਤੋਂ ਮੈਨੂੰ ਲੈਟਰ ਵੀ ਆਏ ਆ, ਇੰਪਰੂਵ ਸਮ ਰੂਲ।
ਓਕੇ।
ਇਹ ਆ ਲਓ ਜੀ, ਇਹ ਰਾਸ਼ਟਰਪਤੀ ਤੋਂ ਲੈਟਰ ਆਇਆ, ਇਹਦੀ ਮੈਂ RTI ਪਰਸੋਂ ਲਗਾ ਕੇ ਆਇਆ ਜੀ, ਮੰਗਲਵਾਰ ਨੂੰ।
ਓਕੇ।
ਵੀ ਹਾਂ ਜੀ, ਇੰਪਰੂਵ ਸਮ ਰੂਲ ਲਿਖਿਆ ਸੀ। ਇਹ ਲਿਖਿਆ ਸੀ ਜੀ, ਸਚਿਵ ਭਾਰਤ ਸਰਕਾਰ, Secretary to the Government of India, ਗ੍ਰਹਿ ਮੰਤਰਾਲੇ, Ministry of Home Affairs, North Block, New Delhi, serial number PIB 0510230024, ਵਿਸ਼ੇ subject to improve some rule.
Okay.
ਇਸ ਤਰ੍ਹਾਂ ਹੀ ਪ੍ਰਧਾਨ ਮੰਤਰੀ ਕਾਰਿਆਲੇ ਨੂੰ ਵੀ ਗਈ ਸੀ। ਇਹ ਸਾਰੇ ਧਾਲੀਵਾਲ ਦੇ, CM ਦੇ ਸਾਈਨ ਲੈ ਕੇ ਇਹ PMO ਤੋਂ ਆਈ ਲੈਟਰ ਜੀ।
ਇਹ ਲੈਟਰ ਆਪਾਂ ਨੂੰ 9-10 ਨੂੰ ਉੱਥੋਂ ਚੱਲੀ ਸੀ ਜੀ, ਤੇ ਤੁਹਾਨੂੰ ਮੈਂ ਮਿਲਣ ਆਣਾ ਸੀਗਾ, ਬਸ ਤੁਹਾਡੇ ਰਿੰਕੂ ਭਰਾ ਦੇ ਸੱਟਾਂ ਵੱਜੀਆਂ ਕਰਕੇ ਜੀ।
ਹੁਣ ਤੁਸੀਂ ਇਹ ਦੱਸੋ ਵੀ ਲੋਕ ਸਭਾ ਚੋਣਾਂ ਵੀ ਨੇ, ਲੋਕ ਸਭਾ ਦੇ ਵਿੱਚ ਵੀ ਮੁੱਦਾ ਉਭਾਰੋਗੇ ਆਪਦੇ ਢੰਗ ਨਾਲ ਤੁਸੀਂ?
ਇਹ 5 ਅਕਤੂਬਰ। ਲੋਕ ਸਭਾ ਦੇ ਵਿੱਚ ਤਾਂ ਫਾਇਦਾ ਵਾ ਜੀ, ਪਹਿਲਾਂ ਤਾਂ ਸੂਬਾ ਸਰਕਾਰ ਦਾ ਅਧਿਕਾਰ ਆ, ਸੂਬਾ ਸਰਕਾਰ ਵਿਧਾਨ ਸਭਾ 'ਚ ਬਿੱਲ ਲੈ ਕੇ ਆਵੇ, ਵਾਈਟ ਪੇਪਰ ਲੈ ਕੇ ਬਿੱਲ ਤੇ ਬਹਿਸ ਕਰੇ ਔਰ ਕੇਂਦਰ ਨੂੰ ਇੱਕ ਪੱਤਰ ਲਿਖੇ, ਫਾਈਨਾਂਸ ਮਿਨਿਸਟਰ ਨੂੰ, ਹੋਮ ਮਿਨਿਸਟਰ ਨੂੰ, ਸੀਸੀ ਕਾਪੀ, ਪੀਐਮਓ ਨੂੰ, ਪ੍ਰੈਜ਼ੀਡੈਂਟ ਸੈਕਟਰੀਏਟ ਨੂੰ, ਵਨ ਨੇਸ਼ਨ ਵਨ ਰੂਲ ਦੇ ਤਹਿਤ। ਜੇ ਤੁਸੀਂ ਕਹਿੰਦੇ ਹੋ ਇੱਕ ਦੇਸ਼ ਇੱਕ ਕਾਨੂੰਨ, ਅਸੀਂ ਵੀ ਉਹਦਾ ਸਮਰਥਨ ਕਰਦੇ ਹਾਂ। ਸਰ, ਸਾਡੀ ਇਹ ਖਸਖਸ ਦੀ ਬਿਜਾਈ ਦਾ ਵਾ ਜੀ, ਇਹਨੂੰ ਐਨਡੀਪੀਸੀ ਐਕਟ ਚੋਂ ਕੱਢਿਆ ਜਾਵੇ। ਪੰਜਾਬ ਵਿਧਾਨ ਸਭਾ ਦੇ ਅਸੀਂ 92 ਨਹੀਂ 117 ਵਿਧਾਇਕ, 100 ਦੇ 117 ਇਹਦਾ ਸਮਰਥਨ ਕਰਨਗੇ। ਉਹਨਾਂ ਦੇ ਸਿਗਨੇਚਰ ਕੀਤਾ ਲੈਟਰ ਸੈਂਟਰ ਗਵਰਨਮੈਂਟ ਨੂੰ ਜਾਵੇ। ਜੇ ਸੈਂਟਰ ਗਵਰਨਮੈਂਟ ਕਹਿੰਦੀ ਆ ਵੀ ਅਸੀਂ ਪੰਜਾਬ ਨੂੰ ਨਹੀਂ ਦੇ ਸਕਦੇ, ਉਹਨੂੰ ਕਹਾਂਗੇ ਪੂਰੇ ਦੇਸ਼ 'ਚ ਬੰਦ ਕਰ ਦਿਓ ਜੀ, ਜੇ ਪੰਜਾਬ ਲਈ ਮਾੜੀ ਹੈ।
ਠੀਕ ਹੈ, ਠੀਕ ਹੈ। ਧੰਨਵਾਦ ਪਕੀਜਾ ਸਾਹਿਬ, ਤੁਸੀਂ ਡਿਟੇਲ ਵਿੱਚ ਜਾਣਕਾਰੀ ਦਿੱਤੀ ਖਸਖਸ ਦੀ ਖੇਤੀ ਬਾਰੇ, ਤੇ ਲਗਾਤਾਰ ਤੁਸੀਂ ਲੱਗੇ ਹੋ 20-25 ਸਾਲ ਤੋਂ, ਤੇ ਮੈਨੂੰ ਲੱਗਦਾ ਕਿ ਤੁਹਾਡੀਆਂ ਜਿਹੜੀਆਂ ਉਮੀਦਾਂ ਨੇ ਉਹਨਾਂ ਨੂੰ ਬੂਰ ਜ਼ਰੂਰ ਪਵੇਗਾ। ਸ਼ੁਕਰੀਆ।
ਤੁਹਾਡਾ ਆਸ਼ੀਰਵਾਦ ਆ ਜੀ, ਫਤਿਹ ਜੀ।